ਜੇਕਰ ਤੁਸੀਂ ਸ਼ਹਿਰ ਬਟਾਲੇ ਦੇ ਵਿੱਚ ਆ ਰਹੇ ਹੋ ਤਾਂ ਆਪਣੀ ਗੱਡੀ ਦੇ ਕਾਗਜ਼ਾਤ ਪੂਰੇ ਰੱਖਣਾ, ਕਿਉਂਕਿ ਬਟਾਲੇ ਸ਼ਹਿਰ ਦੇ ਵਿੱਚ ਹੁਣ ਜੋ ਟ੍ਰੈਫਿਕ ਪੁਲਿਸ ਦਾ ਇੰਚਾਰਜ ਲੱਗਾ ਹੈ, ਨਾ ਉਹ ਕਿਸੇ ਦੀ ਸਿਫਾਰਸ਼ ਹੁੰਦੀ ਹੈ ਤੇ ਨਾ ਹੀ ਕਿਸੇ ਨੂੰ ਬਖਸ਼ਦਾ ਹੈ। ਇਸ ਦੀ ਜਿੰਦੀ ਜਾਗਦੀ ਮਿਸਾਲ ਹੈ ਜੋ ਉਸ ਵੇਲੇ ਸਾਹਮਣੇ ਆਈ ਜਦੋਂ ਬਟਾਲਾ ਦੇ ਗਾਂਧੀ ਚੌਂਕ ਵਿੱਚ ਨਾਕਾ ਲੱਗਿਆ ਹੋਇਆ ਸੀ ਤੇ ਇੱਕ ਨੌਜਵਾਨ ਨੂੰ ਰੋਕਿਆ ਗਿਆ ਜੋ ਕਿ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ। ਜਦੋਂ ਉਸ ਨੂੰ ਕਾਰ ਚੈੱਕ ਕਰਵਾਉਣ ਅਤੇ ਉਸ ਤੋਂ ਕਾਗਜ਼ਾਤ ਪੁੱਛੇ ਗਏ ਤਾਂ ਉਸਨੇ ਕਾਰ ਦੇ ਵਿੱਚੋਂ ਇੱਕ ਵੱਡਾ ਹੂਟਰ ਮਿਲਿਆ ਅਤੇ ਉਸ ਦੀ ਗੱਡੀ ਨੂੰ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ, ਜਿਸ ਤੇ ਪੁਲਿਸ ਨੇ ਜਦੋਂ ਚਲਾਨ ਕਰਨਾ ਚਾਹਿਆ ਤੇ ਨੌਜਵਾਨ ਪੁਲਿਸ ਤੋਂ ਅੱਖ ਬਚਾ ਕੇ ਭੱਜਣ ਵਿੱਚ ਸਫਲ ਹੋ ਗਿਆ। ਪੁਲਿਸ ਵੀ ਮਗਰ ਭੱਜੀ, ਪਰ ਇਹ ਭੱਜ ਕੇ ਥਾਣਾ ਸਿਵਲ ਲਾਈਨ ਵਿੱਚ ਵੜ ਗਿਆ, ਜਿੱਥੇ ਪੁਲਿਸ ਨੇ ਇਹਨੂੰ ਧਰ ਦਬੋਚਿਆ। ਜਦੋਂ ਇਸ ਨੌਜਵਾਨ ਨਾਲ ਗੱਲ ਕੀਤੀ ਤਾਂ ਇਸਨੇ ਕਿਹਾ ਹੈ ਕਿ ਇਹ ਗੱਡੀ ਬਟਾਲੇ ਦੀ ਤਹਿਸੀਲ ਵਿੱਚ ਕੰਮ ਕਰਦੇ ਕਿਸੇ ਪਟਵਾਰੀ ਦੀ ਹੈ ਅਤੇ ਉਸ ਦਾ ਭਰਾ ਥਾਣੇ ਵਿੱਚ ਮੁਨਸ਼ੀ ਹੈ, ਪਰ ਫਿਰ ਵੀ ਪੁਲਿਸ ਨੇ ਬਖਸ਼ਣ ਦੀ ਬਜਾਏ ਇਸ ਦੀ ਗੱਡੀ ਦਾ ਚਲਾਨ ਕੀਤਾ ਅਤੇ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਦੀ ਵੀ ਗੱਲ ਵੀ ਕਹੀ। ਇਸ ਨੂੰ ਪਰਚਾ ਕਰਕੇ ਐਸਡੀਐਮ ਦੀ ਕੋਰਟ ਦੇ ਵਿੱਚ ਪੇਸ਼ ਕਰਾਂਗਾ, ਉਹਨਾਂ ਇਹ ਵੀ ਕਿਹਾ। ਇਸ ਨੌਜਵਾਨ ਨੇ ਪੁਲਿਸ ਦੀ ਲਗਭਗ ਅੱਧਾ ਪੌਣਾ ਕਿਲੋਮੀਟਰ ਦੌੜ ਵੀ ਲਗਵਾਈ ਸੀ।
ਤੂੰ ਇੱਕ ਮਿੰਟ ਰੌਲਾ ਪਾ।
ਭਾਈ, ਦੱਸੋਗੇ ਤਾਂ ਹੀ ਨਾ ਮੈਨੂੰ ਦੱਸੋ ਕੀ ਮਸਲਾ ਕੀ ਆ?
ਹਾਂਜੀ ਸਰ, ਨਹੀਂ ਕੱਟਣ ਦੇ, ਉਹ ਜਾ ਧੱਕਾ ਸਹੀ ਕਰੀ ਜਾਣ ਡੇ।
ਬੜਾ ਇੱਕ ਮਿੰਟ ਬਾਹਰ।
ਛੇਤੀ ਆਓ।
ਅਸਾਂ ਨਾ ਭਾਜੀ ਇਹਦੀ ਗੱਡੀ ਡੱਕੀ।
ਹਾਂਜੀ।
ਗੱਡੀ ਡੱਕੀ ਸੀ।
ਹਾਂਜੀ ਹਾਂਜੀ।
ਇਹਨੇ ਇੱਕ ਕਾਲੀਆਂ ਜਾਲੀਆਂ ਲਾਈਆਂ।
ਠੀਕ ਹੈ।
ਇੱਕ ਇਹਨੇ ਲਾਇਆ ਹੂਟਰ, ਇੱਕ ਇਹਨੇ ਲਾਇਆ ਹੂਟਰ।
ਛੱਡੋ, ਮੈਂ ਕਿਤੇ ਭੱਜਣ ਲੱਗਾ।
ਹੂਟਰ ਕਿਤੇ ਆਇਆ? ਹੂਟਰ ਨਹੀਂ ਖਲੋ, ਹੂਟਰ ਲਾਇਆ।
ਨਹੀਂ, ਉਹ ਜਾਂਦਾ ਨਹੀਂ ਕਿਤੇ ਗਿਆ।
ਇੰਚਾਰਜ ਨੂੰ ਕਿਹਾ ਵੀ ਕਾ- ਕਾਗਜ਼ ਕੱਢ।
ਅੱਛਾ।
ਇਹਨੇ ਕਾਗਜ਼ ਕੱਢਣ ਦੀ ਬਜਾਏ ਹੋਰ ਹੀ ਫੋਨ ਕਰਦਾ ਰਿਹਾ। ਇਹ ਉੱਥੋਂ ਜੋ ਭੱਜਾ।
ਸਾਰੇ ਪਟਵਾਰੀ ਸਾਹਿਬ ਦੀ ਗੱਡੀ ਹੈ, ਮੈਂ ਫੋਨ ਕੀਤਾ, ਮੈਂ ਬੋੜੀ ਸਾਹਿਬ ਤੋਂ ਆਉਂਦੀ।
ਪਟਵਾਰੀ ਸਾਹਿਬ ਦੀ ਗੱਡੀ ਬਾਹੂ ਗੱਲ ਸੁਣ, ਤੂੰ ਭੱਜਾ ਕਿਉਂ?
ਭਾਵੇਂ ਬਾਊ, ਮੇਰੀ ਗੱਲ ਸੁਣ, ਭਾਵੇਂ ਕਿਸੇ ਦੀ ਗੱਡੀ ਆ, ਚਲਾਉਣ ਤੇ ਤੂੰ ਹੀ ਡਿਆ ਨਾ। ਤੇਰਾ ਜਦੋਂ ਉਹਨੇ ਤੈਨੂੰ ਰੋਕਿਆ, ਤੇਰਾ ਫਰਜ਼ ਬਣਦਾ ਸੀ।
ਇੰਚਾਰਜ ਖੋਲ ਵਾ, ਖੁਦ ਇੰਚਾਰਜ ਵਾ, ਇੰਚਾਰਜ ਖੋਲ।
ਲੈ ਲਓ ਇਹਨੂੰ, ਲੈ ਜਾਓ, ਕੋਈ ਕਰੋ ਆਪਣੀ ਕੋਸ਼ਿਸ਼ ਜਿਹੜੀ ਕਰਨੀ।
ਚਲੋ
ਜਾਓ ਜੀ।
ਇੱਕੋ ਮਿੰਟ ਸਾਰੇ, ਇੱਕੋ ਮਿੰਟ।
ਓਏ ਆ ਜਾ ਤੂੰ ਉੱਥੇ। ਆ ਜਾ ਇੱਧਰ ਹੁਣ।
ਚਲੋ ਚਲੋ, ਮੈਂ ਨਹੀਂ ਭੱਜਦਾ ਉਦਾਂ, ਮੈਂ ਜਾਂਦਾ ਉਦਾਂ ਪਿਆਰ ਨਾਲ।
ਆ ਚੱਲ ਨਹੀਂ
ਸਰ, ਮੈਂ ਪਿਆਰ ਨਾਲ ਜਾਂਦਾ, ਮੈਂ ਕਹਿਣ ਡਿਆ।
ਭੱਜ ਗਿਆ ਆ ਤੂੰ ਭੱਜਿਆ ਇਹਨੂੰ ਤੇ ਇੰਚਾਰਜ ਦੇਖਣ ਡਿਆ, ਤੂੰ ਭੱਜ ਗਿਆ।
ਸਰ, ਜਦੋਂ ਮੈਂ ਕਹਿਣਾ ਕਾਸ਼ਦੀਪ ਸਿੰਘ ਦਾ ਭਰਾ ਆ ਮੈਂ।
ਤੇਰੇ ਕੋਲ ਕੋਈ ਨਸ਼ਾ ਨੁਸ਼ਾ ਹੋਊਗਾ ਫਿਰ। ਨਹੀਂ ਨਹੀਂ, ਮੈਂ ਤਾਂ ਖੁਦ ਭਜਾ ਕੇ ਲਿਆ, ਮੈਂ ਕਿਹਾ ਬੰਦ ਨੂੰ ਮਰ ਜਾਈ।
ਨਹੀਂ, ਮੇਰਾ ਭਰਾ ਹੈ ਜਦੋਂ
ਚੋਰ ਫੜ ਗਿਆ
ਤੁਸੀਂ ਛੱਡ ਦੋ, ਮੈਂ ਨਾਲ ਜਾਊਂਗਾ ਤੁਰ ਕੇ। ਮੈਂ ਨਾਲ ਜਾਵਾਂ ਡਿਆ।
India Crime News, जुल्म के खिलाफ जंग। आप देख रहे हैं India Crime News.